ਉੱਧਰ ਰੋਪੜ ਦੇ ਪ੍ਰਸਿੱਧ ਇਤਿਹਾਸਿਕ ਸਿੱਧੂ ਘਾਟੀ ਸਭਿਅਤਾ ਦੀ ਪਹਾੜੀ ਦੇ ਨਜ਼ਦੀਕ ਉੱਗੀਆਂ ਹੋਈਆਂ ਸੁੱਕੀਆਂ ਝਾੜੀਆਂ ਨੂੰ ਅਚਾਨਕ ਅੱਗ ਲੱਗ ਗਈ ਹੈ। ਤਾਂ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਲੇਕਿਨ ਅੱਗ ਦੀਆਂ ਲਪਟਾਂ ਲਗਾਤਾਰ ਵਧਣ ਦੇ ਨਾਲ ਨਜ਼ਦੀਕ ਬਣੇ ਹੋਏ ਉਸ ਘਰ ਦੇ ਵਿੱਚ ਵੀ ਖਤਰਾ ਮੰਡਰਾਉਣ ਲੱਗ ਪਿਆ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਅੱਗ ਉੱਤੇ ਕਾਬੂ ਪਾਇਆ ਗਿਆ। ਤਾਂ ਜਿਸ ਜਗ੍ਹਾ ਉੱਤੇ ਸੁੱਕੀਆਂ ਝਾੜੀਆਂ ਉੱਗੀਆਂ ਹੋਈਆਂ ਸਨ, ਉਸ ਦੇ ਨਾਲ ਹੀ ਸੰਘਣਾ ਰਿਹਾਇਸ਼ੀ ਇਲਾਕਾ ਵੀ ਹੈ ਤੇ ਜਦੋਂ ਇਹਨਾਂ ਸੁੱਕੀਆਂ ਝਾੜੀਆਂ ਦੇ ਵਿੱਚ ਅੱਗ ਲੱਗੀ ਤਾਂ ਆਮ ਲੋਕਾਂ ਨੂੰ ਉੱਤੇ ਹੱਥਾਂ ਪੈਰਾਂ ਦੀ ਪੈ ਗਈ ਹੈ। ਉਹਨਾਂ ਵੱਲੋਂ ਆਪਣੇ ਪੱਧਰ ਉੱਤੇ ਪਹਿਲਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅੱਗ ਜਦੋਂ ਵੱਡੇ ਪੱਧਰ ਉੱਤੇ ਵਧੀ ਹੈ ਤਾਂ ਉਸ ਜਗ੍ਹਾ ਉੱਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ ਗਿਆ, ਜਿਸ ਤੇ ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਕਿ ਅੱਗ ਤੇ ਕਾਬੂ ਪਾਇਆ ਗਿਆ।
ਅਸੀਂ ਤਾਂ ਜੀ ਦੇਖੋ ਸੁਭਾਵਿਕ ਇੱਥੋਂ ਗੱਡੀ ਤੋਂ, ਆਪਣੀ ਗੱਡੀ ਤੋਂ ਮੈਂ ਜਾ ਰਹੀ ਸੀਗੀ ਤੇ ਅਸੀਂ ਦੇਖਿਆ ਉਸ ਟਾਈਮ ਹਜੇ ਅੱਗ ਲੱਗੀ ਲੱਗੀ ਸੀਗੀ। ਮੈਂ ਇੱਥੇ ਲੋਕਾਂ ਨੂੰ ਪੁੱਛਿਆ, ਉਹ ਵੀ ਕਨਫਿਊਜ਼ ਸੀਗੇ ਵੀ ਇਹ ਅੱਗ ਆਪਣੇ ਆਪ ਲੱਗੀ ਹੈ ਜਾਂ ਕਿਸੇ ਨੇ ਲਗਾਈ ਹੈ। ਐਟ ਅ ਟਾਈਮ ਫਿਰ ਆਪਾਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਤੇ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਅੱਗ ਹੈ ਜਿਹੜੀ ਉਹ ਹਜੇ ਤੱਕ ਵੀ ਦੋ ਡੇਢ ਤੋਂ ਦੋ ਘੰਟੇ ਹੋ ਚੁੱਕੇ ਹੈ, ਬਹੁਤ ਜ਼ਿਆਦਾ ਭਖਦੀ ਪਈ ਹੈ, ਪਰ ਪ੍ਰਸ਼ਾਸਨ ਦਾ ਜਿਹੜਾ ਪੂਰਾ ਸਾਥ ਹੈ, ਦੋ ਗੱਡੀਆਂ ਪਹੁੰਚ ਚੁੱਕੀਆਂ ਔਰ ਉਹਨੂੰ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ।
ਪਾਸੇ ਜਦੋਂ ਇਧਰਲੇ ਪਾਸੇ ਸਾਨੂੰ ਆਵਾਜ਼ ਆਈ ਨਾ ਉੱਪਰਲੇ ਪਾਸੇ ਦੇ ਧੂਆਂ ਦਿਖਿਆ, ਉੱਪਰਲੇ ਪਾਸੇ ਨੂੰ ਧੂਏ ਦੀ ਆਵਾਜ਼ ਆਈ। ਉਹਦੇ ਬਾਅਦ ਜਦੋਂ ਦੇਖਣਾ ਜਦ ਤੱਕ ਅੱਗ ਹੈ ਨਾ ਇੱਥੇ ਤੱਕ ਪਹੁੰਚ ਗਈ ਸੀ। ਉਹ ਤੋਂ ਬਾਅਦ ਵਿੱਚ ਨਾ ਫਾਇਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ, ਹਾਲੇ ਤੱਕ ਤਾਂ ਕੋਈ ਪਹੁੰਚਾ ਨਹੀਂ।
ਨੀਚੇ ਅਸੀਂ ਤਾਂ ਸਫਾਈ ਦਾ ਕੰਮ ਕਰਦੇ ਸੀਗੇ।
ਕਿੰਨਾ ਟਾਈਮ ਹੋ ਗਿਆ ਫਾਇਰ ਬ੍ਰਿਗੇਡ ਫੋਨ ਕਰੇ ਨੂੰ?
ਫੋਨ ਕੀਤੇ ਨੂੰ ਮੇਰਾ ਖਿਆਲ ਹੈ ਵੀ ਅੱਧਾ ਘੰਟਾ ਹੋ ਗਿਆ।
ਕੋਈ ਫੋਨ ਵੀ ਨਹੀਂ ਆਇਆ ਉਹਨਾਂ ਦਾ?
ਨਹੀਂ ਜੀ, ਨਹੀਂ ਸਰ, ਪਤਾ ਨਾ ਮਤਲਬ ਹੁਣ ਫੋਨ ਹਣ ਆਇਆ ਉਹਨਾਂ ਦਾ, ਉਹ ਕਹਿੰਦੇ ਆ ਵੀ ਇਹਨਾਂ ਗੱਡੀ ਭੇਜ ਦਿੱਤੀ ਅਸੀਂ।
ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ?
ਜਸਵੀਰ ਸਿੰਘ ਮੇਰਾ ਨਾਮ।
ਤੁਸੀਂ ਇੱਥੇ ਕੰਮ ਕਰਦੇ?